ਕੁਛ ਕੁ ਜਿਹੜੇ ਸ਼ਰਾਰਤੀ ਅਨਸਰ ਹੈ, ਉਹ ਲਗਾਤਾਰ ਮੈਡੀਕਲ ਕਾਲਜ ਨੂੰ ਬਦਨਾਮ ਕਰਨ ਦੀਆਂ ਕੋਸ਼ਿਸ਼ਾਂ ਕਰ ਰਹੇ ਆ। ਸਾਨੂੰ ਇਹ ਸੀ ਵੀ ਸ਼ਾਇਦ ਕੋਈ ਟਿਕ ਜਾਣਗੇ, ਕੋਈ ਗੱਲ ਕੋਈ ਯਾਰ ਕਿਹੜਾ ਸਾਡੀ ਪਾਰਟੀ ਦਾ ਨੇਤਾ ਉਹ ਐਵੇਂ ਫੋਟੋ ਲਾਉਣ ਨਾਲ, ਕੇਜਰੀਵਾਲ ਸਾਹਿਬ ਦੀ ਜਾਂ ਭਗਵੰਤ ਸਿੰਘ ਮਾਨ ਦੀ, ਮੁੱਖ ਮੰਤਰੀ ਸਾਹਿਬ ਦੀ ਫੋਟੋ ਲਾਉਣ ਨਾਲ ਕੋਈ ਪਾਰਟੀ ਦਾ ਨੇਤਾ ਬਣੂਗਾ? ਉਹਦੇ ਕੋਲ ਕੋਈ ਅਹੁਦਾ ਨਹੀਂ, ਕੋਈ ਲੈਣਾ ਨਹੀਂ ਦੇਣਾ ਨਹੀਂ। ਉਹਨੂੰ ਤਾਂ ਐਂ ਲੱਗਦਾ ਵੀ ਖਨੀ ਭੌਂਕਣ ਨਾਲ ਜਿਹੜਾ ਹੈਗਾ ਵੀ ਤਰੱਕੀ ਮਿਲ ਜਾਂਦੀ ਹੈ ਲੋਕਾਂ ਨੂੰ। ਜੇ ਲੋਕਾਂ ਦੇ ਲੀਡਰ ਬਣਨਾ ਤਾਂ ਲੋਕਾਂ ਲਈ ਕੁਝ ਕਰੋ। ਉਹੀ ਬੰਦਾ ਜਿਹੜਾ ਲੀਡਰ ਬਣ ਸਕਦਾ ਜਿਹੜਾ ਲੋਕਾਂ ਲਈ ਕੁਝ ਕਰਦਾ ਹੈ। ਆਪਦੇ ਕੋਲੋਂ ਦਿਓ, ਹੱਥੋਂ ਦੇ ਕੇ ਭਲਾ ਮਨਾਵੇ। ਕਿਸੇ ਨੂੰ ਦੇਣਾ ਨਹੀਂ, ਸਿਰਫ ਬਦਨਾਮ ਕਰਨ ਨਾਲ, ਕਿਸੇ ਨੂੰ ਕਿਸੇ ਨੂੰ ਮਾੜਾ ਕਹਿ ਕੇ ਤੁਸੀਂ ਚੰਗੇ ਨਹੀਂ ਬਣ ਸਕਦੇ। ਇਸ ਵਾਸਤੇ ਮੈਂ ਕਿਸੇ ਦਾ ਨਾਂ ਨਹੀਂ ਲੈਣਾ ਚਾਹੁੰਦਾ, ਤੁਸੀਂ ਸਾਰੇ ਜਾਣਦੇ ਆ। ਕਾਰਪੋਰੇਟ ਆ ਜਿਹੜਾ, ਉਹ ਲਗਾਤਾਰ ਸਾਡੇ ਕਾਲਜ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕਰ ਰਿਹਾ। ਉਹ ਚਾਹੇ ਆਪਦੇ ਬੰਦਿਆਂ ਦੇ ਰਾਹੀਂ ਕਰਦਾ ਹੈ, ਚਾਹੇ ਉਹ ਖੁਦ ਆਪਦੇ ਰੂਪ ਚ ਆ ਕੇ ਕਰਦਾ ਹੈ, ਜਾਂ ਕਿਸੇ ਵੀ ਰੂਪ ਦੇ ਵਿੱਚ ਕਰਦਾ ਹੈ। ਪਰ ਹੁਣ ਅਸੀਂ ਇਹਦੇ ਤੇ ਸਰਕਾਰ ਸੀਰੀਅਸ ਹੈ, ਸਰਕਾਰ ਦੇ ਧਿਆਨ 'ਚ ਲਿਆ ਕੇ ਜਿਹੜੇ ਜਿਹੜੇ ਬੰਦੇ ਵੀ, ਚਾਹੇ ਬੰਦੇ ਦੂਰ ਬੈਠੇ ਆ ਤੇ ਚਾਹੇ ਨੇੜੇ ਬੈਠੇ ਆ।
ਜਾ ਰਿਹਾ ਸੀਗਾ ਕਿ ਕੁਝ ਉਹਨਾਂ ਨੂੰ ਪਰੇਸ਼ਾਨੀਆਂ ਨੇ, ਤੁਸੀਂ ਆਏ ਹੋ, ਕੀ ਪਰੇਸ਼ਾਨੀਆਂ ਨੇ ਡਾਕਟਰਾਂ ਦੀਆਂ ਔਰ ਤੁਹਾਡੇ ਵੱਲੋਂ ਕੀ ਜਿਹੜਾ ਹੈਗਾ?
ਦੇਖੋ, ਡਾਕਟਰ ਸਾਹਿਬਾਨਾਂ ਨੇ ਮੰਗ ਪੱਤਰ ਦਿੱਤਾ। ਵੈਸੇ ਵੀ ਮੈਂ ਲਗਾਤਾਰ ਹਸਪੀਟਲ ਨਾਲ ਜੁੜਿਆ ਹੋਇਆ, ਮੈਂਬਰ ਹੋਣ ਦੇ ਨਾਤੇ ਜਾਂ ਇੱਕ ਸਮਾਜ ਸੇਵੀ ਹੋਣ ਦੇ ਨਾਤੇ ਔਰ ਦੂਜਾ ਐਮਐਲਏ ਹੋਣ ਦੇ ਨਾਤੇ, ਪਿਛਲੇ ਲੰਮੇ ਸਮੇਂ ਤੋਂ ਮੇਰਾ ਮੈਡੀਕਲ ਕਾਲਜ ਨਾਲ ਵਾਹ ਹੈ। ਤਾਂ ਕੁਛ ਕੁ ਜਿਹੜੇ ਸ਼ਰਾਰਤੀ ਅਨਸਰ ਹੈ, ਉਹ ਲਗਾਤਾਰ ਮੈਡੀਕਲ ਕਾਲਜ ਨੂੰ ਬਦਨਾਮ ਕਰਨ ਦੀਆਂ ਕੋਸ਼ਿਸ਼ਾਂ ਕਰ ਰਹੇ ਆ। ਉਹਦਾ ਜਿਹੜਾ ਕਰਕੇ ਸਾਨੂੰ ਇਹ ਸੀ ਵੀ ਸ਼ਾਇਦ ਕੋਈ ਟਿਕ ਜਾਣਗੇ, ਕੋਈ ਗੱਲ ਨਹੀਂ। ਸਾਡਾ ਗੋਲ ਵੱਡਾ ਹੈ। ਅਸੀਂ ਇੱਥੇ ਲੋਕਾਂ ਨਾਲ ਲੋਕਲ ਲੈਵਲ ਤੇ ਲੜਨਾ ਨਹੀਂ ਚਾਹੁੰਦੇ, ਕਿਉਂਕਿ ਅਸੀਂ ਇੰਟਰਨੈਸ਼ਨਲ ਲੈਵਲ ਦੇ ਉੱਤੇ ਸਾਡੇ ਹਸਪੀਟਲ ਨੂੰ ਲਿਜਾਣਾ ਚਾਹੁੰਦੇ ਹਾਂ। ਲਗਾਤਾਰ ਸਰਕਾਰ ਵੱਲੋਂ ਕੋਈ ਕਮੀ ਨਹੀਂ ਪੈਸਿਆਂ ਦੀ, ਚਾਰ ਸਾਢੇ ਚਾਰ ਸੌ ਕਰੋੜ ਰੁਪਈਆ ਅਸੀਂ ਹੁਣ ਤੱਕ ਖਰਚ ਚੁੱਕੇ ਹਾਂ। ਤੁਸੀਂ ਆਪ ਦੇਖੋ, ਜਿਹੜੀਆਂ ਚੀਜ਼ਾਂ ਅਸੀਂ ਕਈ ਚੀਜ਼ਾਂ ਦੇ ਵਿੱਚ ਇੰਡੀਆ ਦੇ ਵਿੱਚ ਪਹਿਲੇ ਹਾਂ, ਕਈਆਂ ਚੀਜ਼ਾਂ 'ਚ ਅਸੀਂ ਪੰਜਾਬ ਦੇ ਵਿੱਚ ਪਹਿਲੇ ਹਾਂ। ਔਰ ਸਾਡੇ ਕੋਲੇ ਜਿਹੜੇ ਡਾਕਟਰ ਹੈ, ਟੌਪ ਮੋਸਟ ਡਾਕਟਰ ਹੈ, ਨਾਮੀ ਡਾਕਟਰ ਹੈ, ਭਾਰਤ ਦੇ ਨਾਮੀ ਡਾਕਟਰ ਹੈ, ਪੰਜਾਬ ਦੇ ਨਾਮੀ ਡਾਕਟਰ ਹੈ। ਤਾਂ ਉਹਦੇ 'ਚ ਕਿਤੇ ਨਾ ਕਿਤੇ ਜਿਹੜੇ ਕਾਰਪੋਰੇਟ ਜਗਤ ਹੈ, ਉਹਨੂੰ ਲੱਗਦਾ ਹੈ ਕਿ ਜੇਕਰ ਮੈਡੀਕਲ ਕਾਲਜ ਇਸੇ ਤਰ੍ਹਾਂ ਤਰੱਕੀ ਕਰਦਾ ਰਿਹਾ, ਹੁਣ ਸਾਡਾ ਜਿਹੜੇ ਕੁਝ ਡਿਪਾਰਟਮੈਂਟਸ ਬਣ ਰਹੇ ਨੇ, ਉਹਨਾਂ ਨੂੰ ਲੱਗਦਾ ਹੈ ਕਿ ਜਿੱਥੇ ਪੰਜਾਹ ਪੰਜਾਹ ਹਜ਼ਾਰ ਰੁਪਈਆ ਇੱਕ ਦਿਨ ਦਾ ਪ੍ਰਾਈਵੇਟ ਵਾਲੇ ਲੈਂਦੇ ਆ, ਤਾਂ ਅਸੀਂ ਦੋ ਚਾਰ ਹਜ਼ਾਰ ਰੁਪਈਏ 'ਚ ਜਾਂ ਆਯੁਸ਼ਮਾਨ ਦੇ ਵਿੱਚ ਫ੍ਰੀ ਦੇ ਵਾਂਗੂ ਇਲਾਜ ਕਰ ਦਿਆਂਗੇ। ਤਾਂ ਕਿਤੇ ਨਾ ਕਿਤੇ ਲੱਗਦਾ ਵੀ ਉਹਨਾਂ ਨੂੰ ਇਹ ਬੈਰੀਅਰ ਖੜਾ ਹੋ ਜਾਊਗਾ। ਕਾਰਪੋਰੇਟ ਆ ਜਿਹੜਾ, ਉਹ ਲਗਾਤਾਰ ਸਾਡੇ ਕਾਲਜ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕਰ ਰਿਹਾ। ਉਹ ਚਾਹੇ ਆਪਦੇ ਬੰਦਿਆਂ ਦੇ ਰਾਹੀਂ ਕਰਦਾ ਹੈ, ਚਾਹੇ ਉਹ ਖੁਦ ਆਪਦੇ ਰੂਪ ਚ ਆ ਕੇ ਕਰਦਾ ਹੈ, ਜਾਂ ਕਿਸੇ ਵੀ ਰੂਪ ਦੇ ਵਿੱਚ ਕਰਦਾ ਹੈ। ਪਰ ਹੁਣ ਅਸੀਂ ਇਹਦੇ ਤੇ ਸਰਕਾਰ ਸੀਰੀਅਸ ਹੈ, ਸਰਕਾਰ ਦੇ ਧਿਆਨ 'ਚ ਲਿਆ ਕੇ ਜਿਹੜੇ ਜਿਹੜੇ ਬੰਦੇ ਵੀ, ਚਾਹੇ ਬੰਦੇ ਦੂਰ ਬੈਠੇ ਆ ਤੇ ਚਾਹੇ ਨੇੜੇ ਬੈਠੇ ਆ, ਸਾਰਿਆਂ ਨੂੰ ਅਸੀਂ ਜਿਹੜਾ ਹੈਗਾ ਉਹਦੇ ਵਿੱਚ ਜਾਂਚ ਦੇ ਵਿੱਚ ਲੈ ਕੇ ਆ ਰਿਹਾ। ਉਹ ਸਾਡੀ ਜਾਂਚ ਚੱਲ ਰਹੀ ਹੈ।
ਸੋਸ਼ਲ ਮੀਡੀਆ ਕਿਸ ਤਰ੍ਹਾਂ ਬਦਨਾਮ ਕੀਤਾ ਜਾ ਰਿਹਾ?
ਸਰ, ਪਿਛਲੇ ਕੁਝ ਦਿਨਾਂ ਤੋਂ
ਦੇਖੋ ਜੀ, ਤੁਸੀਂ ਦੇਖ ਹੀ ਰਹੇ ਹੋ, ਸਾਡੇ ਕਾਲਜ ਦੀ ਕੋਈ ਉਹਦੇ 'ਚ ਫੋਟੋ ਨਹੀਂ, ਸਾਡੇ ਕਾਲਜ ਦੀ ਦਵਾਈ ਨਹੀਂ, ਔਰ ਇੱਥੋਂ ਤੱਕ ਕਿ ਅਸੀਂ ਠੇਕਾ ਦਿੱਤਾ ਹੋਇਆ, ਟੈਂਡਰ ਦਿੱਤਾ ਹੋਇਆ ਇਹਨਾਂ ਨੂੰ ਕੂੜਾ ਚੱਕਣ ਦਾ, ਉਹ ਕੂੜਾ ਕਿੱਥੋਂ ਲਿਆ ਕੇ ਕਿੱਥੇ ਸਿੱਟਿਆ ਗਿਆ, ਗੋਲੀਆਂ ਲਿਆ ਕੇ ਸਿੱਟੀਆਂ ਗਈਆਂ। ਹਰ ਇੱਕ ਤਰ੍ਹਾਂ ਨਾਲ ਸਾਡੇ ਜਿਹੜਾ ਕਾਲਜ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਉਹ ਹਲੇ ਜਾਂਚ ਜਾਰੀ ਹੈ। ਉਹ 'ਚ ਕਿਹੜੇ ਕਿਹੜੇ ਬੰਦੇ ਫਸਦੇ ਆ ਤੁਹਾਨੂੰ ਪਤਾ ਲੱਗ ਜੂਗਾ ਛੇਤੀ।
ਸਰ, ਤੁਹਾਡੀ ਹੀ ਪਾਰਟੀ ਦਾ ਇੱਕ ਨੇਤਾ ਅ, ਜਿਹੜਾ ਹੈਗਾ ਯੂਨੀਵਰਸਿਟੀ ਨੂੰ ਟਾਰਗੇਟ ਕਰਕੇ, ਮੈਡੀਕਲ ਕਾਲਜ ਨੂੰ ਟਾਰਗੇਟ ਕਰਕੇ ਹਮੇਸ਼ਾ ਕਰ
ਉਹ ਯਾਰ ਕਿਹੜਾ ਸਾਡੀ ਪਾਰਟੀ ਦਾ ਨੇਤਾ? ਉਹ ਐਵੇਂ ਫੋਟੋ ਲਾਉਣ ਨਾਲ ਕੇਜਰੀਵਾਲ ਸਾਹਿਬ ਦੀ ਜਾਂ ਭਗਵੰਤ ਸਿੰਘ ਮਾਨ ਦੀ, ਮੁੱਖ ਮੰਤਰੀ ਸਾਹਿਬ ਦੀ ਫੋਟੋ ਲਾਉਣ ਨਾਲ ਕੋਈ ਪਾਰਟੀ ਦਾ ਨੇਤਾ ਬਣੂਗਾ? ਉਹਦੇ ਕੋਲੇ ਕੋਈ ਅਹੁਦਾ ਨਹੀਂ, ਕੋਈ ਲੈਣਾ ਨਹੀਂ ਦੇਣਾ ਨਹੀਂ। ਉਹਨੂੰ ਤਾਂ ਐਂ ਲੱਗਦਾ ਵੀ ਖਨੀ ਭੌਂਕਣ ਨਾਲ ਜਿਹੜਾ ਹੈਗਾ ਵੀ ਤਰੱਕੀ ਮਿਲ ਜਾਂਦੀ ਹੈ ਲੋਕਾਂ ਨੂੰ। ਜੇ ਲੋਕਾਂ ਦੇ ਲੀਡਰ ਬਣਨਾ ਤਾਂ ਲੋਕਾਂ ਲਈ ਕੁਝ ਕਰੋ। ਉਹੀ ਬੰਦਾ ਜਿਹੜਾ ਲੀਡਰ ਬਣ ਸਕਦਾ ਜਿਹੜਾ ਲੋਕਾਂ ਲਈ ਕੁਝ ਕਰਦਾ। ਆਪਦੇ ਕੋਲੋਂ ਦਿਓ, ਹੱਥੋਂ ਦੇ ਕੇ ਭਲਾ ਮਨਾਵੇ। ਕਿਸੇ ਨੂੰ ਦੇਣਾ ਨਹੀਂ, ਸਿਰਫ ਬਦਨਾਮ ਕਰਨ ਨਾਲ, ਕਿਸੇ ਨੂੰ ਕਿਸੇ ਨੂੰ ਮਾੜਾ ਕਹਿ ਕੇ ਤੁਸੀਂ ਚੰਗੇ ਨਹੀਂ ਬਣ ਸਕਦੇ। ਜੇ ਤੁਸੀਂ ਚੰਗੇ ਬਣਨਾ ਤਾਂ ਚੰਗੇ ਕੰਮ ਕਰੋ। ਇਸ ਵਾਸਤੇ ਮੈਂ ਕਿਸੇ ਦਾ ਨਾਂ ਨਹੀਂ ਲੈਣਾ ਚਾਹੁੰਦਾ, ਤੁਸੀਂ ਸਾਰੇ ਜਾਣਦੇ ਆ।
ਡਾਕਟਰਾਂ ਨੇ ਕਿਹਾ ਵੀ ਅਗਰ ਇਨਸਾਫ ਨਾ ਮਿਲਿਆ ਜਾਂ ਗ- ਨਾ ਹੋਏ ਤਾਂ
ਚੌਵੀ ਘੰਟੇ
ਦੇਖੋ, ਜੇ ਦੀ ਗੱਲ ਨਹੀਂ ਹੈ, ਇਨਸਾਫ ਦੇਵਾਂਗੇ।
ਅੱਗੇ ਵੱਡਾ ਪ੍ਰੋਟੈਸਟ ਕਰਾਂਗੇ।
ਮੈਂ ਐਮਐਲਏ ਹੋਣ ਦੇ ਨਾਤੇ ਵੀ, ਮੈਂ ਯੂਨੀਵਰਸਿਟੀ ਬੋਰਡ ਦਾ ਮੈਂਬਰ ਹੋਣ ਦੇ ਨਾਤੇ ਵੀ ਔਰ ਇੱਕ ਸਮਾਜ ਦਾ ਅੰਗ ਹੋਣ ਦੇ ਨਾਤੇ ਵੀ ਡਾਕਟਰਾਂ ਦੇ ਨਾਲ ਖੜਾ ਔਰ ਇਹਨਾਂ ਨੂੰ ਹਰ ਹਾਲਤ 'ਚ ਇਨਸਾਫ ਦਵਾਵਾਂਗੇ। ਮੁੱਖ ਮੰਤਰੀ ਸਾਹਿਬ ਅਰਵਿੰਦ ਕੇਜਰੀਵਾਲ ਸਾਹਿਬ ਦੀ ਤਾਂ ਸੋਚ ਹੈ ਕਿ ਅਸੀਂ ਐਜੂਕੇਸ਼ਨ ਨੂੰ ਡਿਵੈਲਪ ਕਰਨਾ। ਅਸੀਂ ਪੰਜਾਬ ਦਾ ਸਭ ਤੋਂ ਵੱਡਾ ਅਦਾਰਾ ਹੈ ਜਿਹੜੇ ਸਭ ਤੋਂ ਵੱਧ ਐਜੂਕੇਸ਼ਨ ਦੇ ਰਹੇ ਹਾਂ ਮੈਡੀਕਲ ਲਾਈਨ ਦੇ ਵਿੱਚ। ਅਸੀਂ ਤਾਂ ਉਹ ਐਜੂਕੇਸ਼ਨ ਵਾਲੇ ਪਾਸੇ ਵੀ ਤੁਰੇ ਹਾਂ, ਟੈਕਨੀਕਲ ਐਜੂਕੇਸ਼ਨ ਹੈ। ਅਸੀਂ ਜਿਹੜਾ ਹੁਣ ਪਿਛਲੇ ਸਾਲ ਪੈਂਤੀ ਨਵੇਂ ਜਿਹੜੇ ਆ ਟ੍ਰੇਡ ਉਹ ਸ਼ੁਰੂ ਕਰ ਰਹੇ ਹਾਂ ਮੈਡੀਕਲ ਕਾਲਜ ਦੇ ਵਿੱਚ। ਨਵੇਂ ਤੋਂ ਨਵੇਂ ਕੋਰਸ ਆ ਜਿਹੜੇ ਵਰਲਡ ਦੇ ਵਿੱਚ ਕਿਤੇ ਨਹੀਂ ਚਾਲੂ ਸੀਗੇ, ਇੰਡੀਆ ਦੇ ਵਿੱਚ ਕਿਤੇ ਨਹੀਂ ਸੀ। ਅਸੀਂ ਐਮ I M A ਨਾਲ ਵੀ ਸਮਝੌਤੇ ਕੀਤੇ ਆ। ਹਰ ਰੋਜ਼, ਹਰ ਹਫਤੇ ਅਸੀਂ ਕਿਸੇ ਨਾ ਕਿਸੇ ਨਾਲ ਸਮਝੌਤਾ ਕਰਦੇ ਹਾਂ, ਟੈਕਨੀਕਲ ਯੂਨੀਵਰਸਿਟੀਆਂ ਨਾਲ ਸਮਝੌਤੇ ਕਰ ਰਹੇ ਹਾਂ।
ਮਾਮਲਾ ਸੀਐਮ ਸਾਹਿਬ ਤੱਕ ਪਹੁੰਚੂਗਾ।
ਉਹ ਐਜੂਕੇਸ਼ਨ ਸੀਐਮ ਸਾਹਿਬ ਤੱਕ ਜਾਊਗਾ ਜੀ, ਸੀਐਮ ਸਾਹਿਬ ਦੇ ਧਿਆਨ 'ਚ ਸਾਰੀ ਗੱਲ ਲਿਆਂਦੀ ਜਾਊਗੀ। ਹਰ ਮਤਲਬ ਪੱਖ ਤੋਂ ਯੂਨੀਵਰਸਿਟੀ ਸਾਡੀ ਡਿਵੈਲਪ ਕਰ ਰਹੀ ਹੈ। ਇਹਦੇ ਲਈ ਕਿਸੇ ਨਾ ਕਿਸੇ ਨੂੰ ਤਾਂ ਫਿਰ ਪੀੜ ਹੋਣੀ ਹੈ ਜੀ, ਜਿਹਨੂੰ ਲੱਗਦਾ ਵੀ ਸਾਨੂੰ ਜਿਹੜਾ ਨੁਕਸਾਨ ਪਹੁੰਚਾਊ।
ਠੀਕ ਹੈ ਸਰ।